ਦੇਖੋ ਇੱਕਦਮ ਨਰਮ, ਆ ਦੇਖੋ ਜੀ, ਇੱਕਦਮ ਨਰਮ, ਨਾ ਮੋਟੇ ਨਾ ਪਤਲੇ। ਤੇ ਮੇਰੀ ਭੈਣਾਂ ਜ਼ਰੂਰ ਟਰਾਈ ਕਰਕੇ ਦੇਖੋ, ਤੇ ਡਰਨ ਵਾਲੀ ਗੱਲ ਕੋਈ ਨਹੀਂ ਹੈਗੀ। ਤੇ ਵਾਹਿਗੁਰੂ ਆਪੇ ਪਾਰ ਨਾਲ ਲਾ ਦੇ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai ਤੁਹਾਡਾ ਸਵਾਗਤ ਹੈ। YouTube family ਦਾ ਸਾਰੇ ਠੀਕ ਠਾਕ ਹੋ? ਕਿਵੇਂ ਸਾਰਾ? ਸਤਿ ਸ਼੍ਰੀ ਅਕਾਲ ਜੀ। ਹੋਰ ਕਿੱਦਾਂ ਸਾਰੇ ਠੀਕ ਠਾਕ ਹੋ? ਵਧੀਆ ਜੀ। ਅੱਜ ਤਰੀਕ ਹੈਗੀ ਆ ਜੀ ਤੇਈ, ਦਿਨ ਬੁੱਧਵਾਰ ਤੇ ਟਾਈਮ ਹੈਗਾ ਗਿਆਰਾਂ ਦਾ। ਤੇ ਅੱਜ ਤੁਹਾਨੂੰ ਪਤਾ ਵੀ ਸਾਉਣ ਮਹੀਨਾ ਮਤਲਬ ਚੜ੍ਹਿਆ, ਤਾਂ ਅੱਜ ਆਪਾਂ ਮਾਲਪੂੜੇ ਦੀ ਰੈਸਪੀ ਤੁਹਾਨੂੰ ਦੇਵਾਂਗੇ ਤੇ ਬਣਾਉਣੇ ਸਟਾਰਟ ਕਰਦੇ ਹਾਂ। ਆਹ ਦੇਖੋ ਜੀ, ਪਹਿਲਾਂ ਬਣਾਵਾਂ ਖੀਰ, ਇੱਕ ਪਾਸੇ ਖੀਰ ਰਿੱਝੀ ਜਾਊਗੀ। ਆਹ ਦੇਖੋ ਚੌਲ ਮੈਂ ਭਿਉਂ ਕੇ ਰੱਖ ਲਏ ਸੀਗੇ। ਚੌਲ ਹੈਗੇ ਟੋਟਾ ਕਣੀ, ਕਣੀ ਟੋਟਾ ਚੌਲ ਹੈ ਇਹ ਨਾ ਖੀਰ ਵਾਸਤੇ ਬਹੁਤ ਵਧੀਆ ਆ। ਵੈਸੇ ਇਹਦੇ ਵਿੱਚ ਕਦੇ ਚੌਲ ਵੀ ਬਣਾ ਲੈਂਦੀ ਹੁੰਦੀ ਆ ਬਾਸਮਤੀ ਵਿੱਚ ਮਿਕਸ ਕਰਕੇ, ਤੇ ਬਹੁਤ ਟੇਸਟੀ ਬਣਦੇ, ਬਹੁਤ ਵਧੀਆ ਬਣਦੇ ਆ। ਤੇ ਅੱਜ ਬਣਾਉਂਦੇ ਆ। ਤੇ ਦੁੱਧ ਮੈਂ ਰੱਖਿਆ ਸੀਗਾ ਰਾਤ ਦਾ ਵੀ ਤੇ ਕੁਛ ਸਵੇਰ ਦਾ ਵੀ ਆ। ਤੇ ਦੁੱਧ ਵਿੱਚ ਚੌਲ ਪਾਉਣੇ ਆ, ਦੁੱਧ ਵਿੱਚ ਚੌਲ ਉਬਾਲਣੇ ਆ ਤੇ ਫਿਰ ਸੋਹਣਾ ਟੇਸਟ ਆਉਂਦਾ ਹੈ ਤੇ ਵਧੀਆ ਲੱਗਦੀ ਹੈ ਨਾ ਫਿਰ ਖੀਰ। ਆਹ ਦੇਖੋ ਜੀ, ਵੀ ਚੌਲ ਪੈਂਦੇ ਹੋਣ ਤਾਂ ਵਧੀਆ। ਤੇ ਖੀਰ ਪੂੜੇ ਸਾਰਿਆਂ ਦੀ ਪਸੰਦ ਹੈ ਨਾ, ਤੇ ਸਾਰਿਆਂ ਨੂੰ ਵਧੀਆ ਲੱਗਦੇ ਆ। ਤੇ ਗੁੜ ਤੇ ਆਟੇ ਵਾਲੇ ਆਪਾਂ ਖੀਰ ਪੂੜੇ ਬਣਾਵਾਂਗੇ, ਉਹ ਤੁਹਾਨੂੰ ਰੈਸਪੀ ਦੇਵਾਂਗੇ ਜੀ। ਤੇ ਦੇਖੋ ਜੀ, ਆਹ ਮਹੀਨੇ ਵਿੱਚ ਜ਼ਰੂਰ ਬਣਾ ਕੇ ਖਾਣੇ ਚਾਹੀਦੇ ਹੈ ਨਾ, ਖੀਰ ਵੀ ਖਾਣੀ ਚਾਹੀਦੀ ਕਹਿੰਦੇ ਵੀ, ਨਾਲ ਪੂੜੇ ਵੀ ਖਾਣੇ ਚਾਹੀਦੇ ਹੈ ਨਾ। ਤੇ ਇਹ ਸ਼ਗਨ ਹੁੰਦਾ ਇੱਕ ਹਿਸਾਬ ਦਾ ਇਹ ਵੀ। ਲਓ ਜੀ, ਹੁਣ ਮੈਂ ਇੱਕ ਸਾਈਡ ਤੇ ਰੱਖ ਦੇਣੀ ਖੀਰ ਤੇ ਆਪੇ ਬਣਦੀ ਰਹੂਗੀ ਹੌਲੀ ਹੌਲੀ ਇਹ। ਤੇ ਇਹ ਬਣਦੀ ਰਹੂਗੀ। ਤਾਂ ਆਹ ਲੈ ਲਿਆ ਮੈਂ ਗੁੜ। ਆਹ ਦੇਖੋ ਜੀ, ਇਹਨੂੰ ਬਰੀਕ ਬਰੀਕ ਪੀਸ ਲਿਆ ਤੇ ਕਰ ਲਿਆ ਇਹਨੂੰ ਬਰੀਕ ਬਰੀਕ। ਹੁਣ ਆਪਾਂ ਇਹਨੂੰ ਪਾਣੀ 'ਚ ਭਿਉਂ ਕੇ ਰੱਖਣਾ ਹੈ। ਤੇ ਇਹਦੇ ਵਿੱਚ ਆਹ ਡੂੰਘੇ 'ਚ ਪਾ ਲਿਆ ਮੈਂ। ਤੇ ਆਹ ਜਿਹੜਾ ਪਾਣੀ ਨੋਰਮਲ ਜਿਹਾ ਰੱਖਿਆ, ਇੰਨਾ ਨਾ ਗਰਮ ਨਾ ਠੰਡਾ ਆ। ਤਾਂ ਆਪਾਂ ਗੁੜ ਨੂੰ ਭਿਉਂ ਕੇ ਰੱਖ ਲੈਣਾ। ਤੇ ਆਹ ਦੇਖੋ ਜੀ, ਤੇ ਯਾਨੀ ਵਧੀਆ ਹੋ ਜਾਊਗਾ। ਤੇ ਜਿਹੜੀ ਜਿਹੜੀ ਡਲੀ ਹੁੰਦੀ ਹੈ ਖੁਰ ਜਾਊਗੀ ਤੇ ਵਧੀਆ ਹੋ ਜਾਊ। ਤੇ ਕੁਛ ਟੈਸਟ ਰੱਖਦੇ ਆ ਇਹਨੂੰ ਹਨਾ।
ਤੇ ਗੁੜ ਤੇ ਆਟੇ ਵਾਲੇ ਪੂੜੇ, ਕਿਆ ਬਾਤਾਂ। ਤੇ ਆਹ ਤੁਸੀਂ ਕੌਲੀ ਦਾ ਜਾਂ ਬਾਟੀ ਦਾ ਹਿਸਾਬ ਰੱਖਣਾ ਆ। ਤੇ ਮੈਂ ਇਹਦੇ ਨਾਲ ਹੀ ਜਿੱਦਾਂ ਕਹਿ ਲਓ ਵੀ ਆਟਾ ਪਾਉਂਗੀ ਤੇ ਇਹਦੇ ਨਾਲ ਹੀ ਮੈਂ ਗੁੜ ਪਾਇਆ। ਤੇ ਇਹ ਮਿਣ ਕੇ ਯਾਨੀ ਹਰੇਕ ਚੀਜ਼ ਦਾ ਮਾਪ ਜਿਹੜਾ ਹੁੰਦਾ ਉਹ ਵਧੀਆ ਰਹਿੰਦਾ ਆ ਤੇ ਫਿਰ ਔਖਾ ਨਹੀਂ ਹੁੰਦਾ ਹੈਗਾ। ਤੇ ਚਲੋ ਜੀ, ਇਹਨੂੰ ਹੁਣ ਭਿਉਂਤਾ, ਹੁਣ ਰੈਸਟ ਕਰਦੇ ਇਹਦੇ ਵਿੱਚ। ਹਾਂਜੀ, ਗੁੜ ਨੂੰ ਰੈਸਟ ਰੱਖਣ ਤੋਂ ਬਾਅਦ ਦੇਖੋ ਜੀ, ਗੁੜ ਦਾ ਟੈਕਸਚਰ ਥੋੜ੍ਹਾ ਇੱਦਾਂ ਦਾ ਬਣਿਆ। ਤੇ ਆਪਾਂ ਹੈ ਨਾ ਇਹਨੂੰ ਪੁਣ ਕੇ ਰੱਖ ਲਈਏ ਪਾਣੀ ਨੂੰ, ਕਿਉਂ ਕਈ ਵਾਰੀ ਜਿੱਦਾਂ ਨਾ ਜਦੋਂ ਗੁੜ ਕੱਢਦੇ ਆ ਤੇ ਵਿੱਚ ਕੱਖ ਆ ਜਾਂਦਾ ਆ, ਕੋਈ ਗੁਲੀਆਂ ਗੁਲੀਆਂ ਦਾ ਜਿੱਦਾਂ ਕਹਿ ਲਓ ਵੀ। ਆਹ ਲਓ ਜੀ, ਪੁਣ ਲਿਆ ਇਹਨੂੰ ਮੈਂ ਹੁਣ। ਤਾਂ ਦੇਖੋ ਜੀ, ਤੁਸੀਂ ਇਗਨੋਰ ਕਰਿਓ, ਤਾਂ ਗੁੜ ਨੂੰ ਜਿੱਦਾਂ ਰਹਿਣ ਮੱਖੀਆਂ ਆਉਂਦੀਆਂ ਹੁੰਦੀਆਂ। ਤੇ ਆਹ ਲੈ ਲਈ ਕੌਲੀ ਆਟੇ ਦੀ ਤੇ ਹੁਣ ਵਿੱਚ ਪਾਤੀ ਆ। ਤੇ ਆਪਾਂ ਨਾ ਇਹਦੇ ਵਿੱਚ ਪਾਣੀ ਪਾ ਲਿਆ ਗੁੜ ਵਾਲਾ, ਤੇ ਇਹ 'ਚ ਗੰਢ ਨਹੀਂ ਕੋਈ ਵੱਜਣੀ ਚਾਹੀਦੀ। ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਨਾ ਮਿਕਸ ਕਰਨਾ ਹੈ। ਤੇ ਆ ਦੇਖੋ ਜੀ, ਨਾ ਇਹਨੂੰ ਪਤਲਾ ਕਰਨਾ ਆ ਤੇ ਨਾ ਇਹਨੂੰ ਬਹੁਤਾ ਗਾੜਾ ਕਰਨਾ ਆ। ਲਓ ਜੀ, ਮਿਕਸ ਕਰ ਲਿਆ ਆਪਾਂ ਹੁਣ ਇਹਨੂੰ। ਚਲੋ ਚੰਗੀ ਤਰ੍ਹਾਂ ਇਹਨੂੰ ਮਿਕਸ। ਹਾਂਜੀ, ਮੈਂ ਪੱਤੇ ਵੀ ਲਈ ਹਰੀ ਘਰੋਂ। ਜਿਹੜੇ ਮੇਰੇ ਭੈਣ ਭਰਾ ਸਾਡੇ ਪਿੰਡ ਦੇ ਵਿਦੇਸ਼ ਬੈਠੇ ਸਾਡੇ ਸਾਡੇ ਵਲੋਗ ਦੇਖਦੇ, ਜਿਹੜੇ ਇਟਲੀ ਵਾਲੇ ਹੋ ਗਏ, ਕੈਨੇਡਾ ਵਾਲੇ ਹੋ ਗਏ ਨਾ, ਤੇ ਉਹਨਾਂ ਨੂੰ ਪਤਾ ਉਹ ਜਗ੍ਹਾ ਸਾਡੇ ਸਾਹਮਣੇ ਘਰ ਦੇ ਹਰੀਗੜ੍ਹ, ਤੇ ਉੱਥੋਂ ਮੈਂ ਪੱਤੇ ਲੈ ਕੇ ਆਈ ਹਾਂ। ਤੇ ਪੱਤੇ ਨਾ ਬਹੁਤ ਸੋਹਣੇ ਬਣਦੇ ਆ। ਤੇ ਪਿੱਪਲ ਦੇ ਪੱਤੇ ਨਾਲ ਸਾਡੇ ਜਿੱਦਾਂ ਕਹਿ ਲਓ ਨਾਨੀ ਦਾਦੀਆਂ ਬਣਾਉਂਦੀਆਂ ਹੁੰਦੀਆਂ ਸੀਗੀਆਂ ਨਾ, ਤੇ ਵਧੀਆ ਬਣਦੇ ਆ। ਆਹ ਦੇਖੋ ਜੀ ਘੋਲ, ਇਹਨੂੰ ਮੈਂ ਘੋਲ ਲਿਆ ਚੰਗੀ ਤਰ੍ਹਾਂ ਨਾ, ਇਹਦੇ ਵਿੱਚ ਕੋਈ ਡਲੀ ਨਹੀਂ ਰਹਿਣੀ ਚਾਹੀਦੀ। ਆਹ ਦੇਖੋ, ਤੇ ਨਾ ਪਤਲਾ ਤੇ ਨਾ ਇਹ ਥੋੜ੍ਹਾ ਜ਼ਿਆਦਾ ਸੰਘਣਾ ਚਾਹੀਦਾ ਆ, ਤੇ ਨੋਰਮਲ ਜਿਹਾ ਚਾਹੀਦਾ ਆ। ਤੇ ਫਿਰ ਵੀ ਮੈਂ ਥੋੜ੍ਹਾ ਜਿਹਾ ਪਾਣੀ ਪਾਉਣਾ ਚਾਹੁੰਦੀ ਵਿੱਚ ਇਹਦੇ, ਵੀ ਮੈਨੂੰ ਲੱਗਦਾ ਵੀ ਇਹ ਥੋੜ੍ਹਾ ਸੰਘਣਾ ਆ, ਹੈ ਨਾ। ਘੋਲ ਇੱਕਦਮ ਸਹੀ ਤਿਆਰ ਹੋਵੇ ਨਾ, ਵਧੀਆ ਰਹਿੰਦਾ ਆ। ਤੇ ਆਹ ਦੇਖੋ ਜੀ, ਇਹਨੂੰ ਮੈਂ ਨਾ ਚੰਗੀ ਤਰ੍ਹਾਂ ਪਾਣੀ ਨੂੰ ਮਿਕਸ ਕਰ ਦੇਣਾ ਵਿੱਚ ਇਹਦੇ, ਵੀ ਪਾਣੀ ਵੱਖਰਾ ਰਵੇ ਤੇ ਐਨ ਘੋਲ ਦੇ ਵਿੱਚ ਮਿਕਸ ਹੋ ਜਾਵੇ, ਓਕੇ ਹੋ ਜਾਵੇ ਤੇ ਪੂੜੇ ਸੋਹਣੇ ਸੋਹਣੇ ਬਣ ਕੇ ਤਿਆਰ ਹੋ ਜਾਣ, ਹੈ ਨਾ, ਵਧੀਆ ਵਧੀਆ। ਦੇਖੋ ਜੀ, ਪਿਛਲੇ ਸਾਲ ਸਾਡੇ ਨਾ ਤੀਆਂ ਨਹੀਂ ਮਨਾਈਆਂ ਸੀਗੀਆਂ, ਸਾਡੇ ਜਵਾਨ ਮੌਤਾਂ ਬਹੁਤ ਹੋ ਗਈਆਂ ਸੀ ਪਿੰਡ ਵਿੱਚ, ਤੇ ਇਸ ਕਰਕੇ ਤੀ ਤੀਆਂ ਨਹੀਂ ਮਨਾਈਆਂ। ਤੋਂ ਤੋਂ ਪਿਛਲੇ ਸਾਲ ਮੇਰੇ ਖਿਆਲ ਮਨਾਈਆਂ ਸੀਗੀਆਂ ਬਾਬਾ ਹਰੀ ਜਗ੍ਹਾ ਤੇ। ਤੁਸੀਂ ਤੀਆਂ ਵਾਲਾ ਬਲੌਗ ਦੇਖਿਓ।
ਵੈਸੇ ਕਈ ਜਿੱਦਾਂ ਕਹਿ ਲਓ ਵੀ ਆਉਂਦੇ ਆ ਵੀਡੀਓ 'ਚ, ਨਹੀਂ ਆਉਂਦੇ ਹੈਗੇ, ਚਲੋ ਖੈਰ ਮਰਜ਼ੀ ਆ ਉਹਨਾਂ ਦੀ, ਆਉਣ ਵਾਲਿਆਂ ਦੀ, ਹੈ ਨਾ। ਤੇ ਐਤਕੀ ਦਾ ਮੇਰੇ ਕੋਲ ਪਤਾ ਨਹੀਂ ਗਾ ਵੀ ਕਦੋਂ ਮਨਾਉਣਾ ਕਦੋਂ ਨਹੀਂ ਮਨਾਉਣਾ, ਪਰ ਮੈਂ ਪਿੰਡ ਗਈ ਸੀ ਪਿਛਲੇ ਸਾਲ, ਉੱਥੇ ਮਨਾਇਆ ਸੀ ਸਕੂਲ ਵਿੱਚ। ਤੇ ਭੈਣ ਹੁਣਾਂ ਨੇ ਜਿੱਦਾਂ ਕਹਿ ਲਓ ਵੀ ਸਨਮਾਨ ਕੀਤਾ ਸੀਗਾ ਪਿੰਡ ਦੇ ਕੁੜੀਆਂ ਨੂੰ, ਵੀ ਕਹਿੰਦੇ ਵੀ ਤੁਹਾਨੂੰ ਗਿਫਟ ਦੇਣੇ ਆ, ਤੁਸੀਂ ਹਰ ਸਾਲ ਆਇਆ ਕਰੋ, ਹੈ ਨਾ। ਤੇ ਪਿੰਡ ਗਈ ਸੀ ਮੈਂ, ਉੱਥੇ ਤੀਆਂ ਦਾ ਤੁਸੀਂ ਬਲੌਗ ਦੇਖਿਓ ਪਿਛਲੇ ਸਾਲ ਦਾ ਮੇਰਾ। ਤੇ ਇੱਥੇ ਪਿੰਡ ਤਾਂ ਨਹੀਂ ਮਨਾਇਆ ਹੈਗਾ। ਚਲੋ ਮੈਂ ਕਿਹਾ ਪਿੰਡ ਤਾਂ ਨਹੀਂ ਮਨਾਇਆ ਹੈਗਾ ਤੇ ਮੈਂ ਚਲ ਮੈਂ ਪਿੰਡ ਹੀ ਜਾਵਾਂ ਨਾ, ਆਪਣੇ ਪੇਕੇ ਪਿੰਡ। ਤੇ ਲਓ ਜੀ ਘੋਲ ਹੋ ਗਿਆ ਤਿਆਰ ਤੇ ਮੇਰੀ ਖੀਰ ਵੀ ਬਣ ਕੇ ਹੋ ਗਈ ਤਿਆਰ। ਮੇਰੀ ਡਲੀ ਨਹੀਂ ਕੋਈ ਹੋਣੀ ਚਾਹੀਦੀ ਵਿੱਚ ਇਹਦੇ। ਤੇ ਹੁਣ ਆਪਾਂ ਗੈਸ ਕਰਦੇ ਹਾਂ ਔਨ। ਤੇ ਤਵਾ ਵੈਸੇ ਧੋਤਾ ਵੀ ਥੋੜਾ ਗਿੱਲਾ ਆ, ਤੇ ਵੈਸੇ ਇਹ ਸਿਮ ਸੇਕ ਵਿੱਚ ਬਣਾਉਣੇ ਆ, ਵੀ ਜ਼ਿਆਦਾ ਸੇਕ ਕਰਾਂਗੇ ਤੇ ਫਿਰ ਸੜ ਜਾਂਦੇ ਤੇ ਫਿਰ ਇਹ ਟੇਸਟੀ ਨਹੀਂ ਲੱਗਦੇ ਹੈਗੇ। ਤੇ ਵਧੀਆ ਲਓ ਚਮਚੇ ਦੀ ਵੱਡੇ ਵੱਡੇ ਚਮਚੇ ਦੀ ਮਦਦ ਨਾਲ ਮੈਂ ਇਹਨੂੰ ਘੋਲ ਲਿਆ ਕਿੱਦਾਂ। ਤੇ ਸਰ੍ਹੋਂ ਤੇਲ ਪਾਵਾਂਗੇ। ਵੈਸੇ ਕਈ ਤਾਂ ਮੇਰੀਆਂ ਭੈਣਾਂ ਦੇਸੀ ਘਿਓ ਵੀ ਪਾ ਲੈਂਦੀਆਂ, ਪਰ ਮੈਂ ਸਰ੍ਹੋਂ ਤੇਲ ਨਾਲ ਮੈਨੂੰ ਵਧੀਆ ਲੱਗਦਾ, ਕਰਾਰੇ ਜਿਹੇ ਹੋ ਜਾਂਦੇ ਵਧੀਆ ਜਿਹਾ। ਤੇ ਜੇ ਆਪਾਂ ਜ਼ਿਆਦਾ ਇਹਨਾਂ ਨੂੰ ਕੱਚਾ ਰੱਖਦੇ ਤਾਂ ਕੱਚੇ ਰਹਿੰਦੇ ਆ, ਤੇ ਫਿਰ ਪਕਾਉਣ ਨਾਲ ਜਾਣੀ ਵਧੀਆ ਰਹਿੰਦੇ ਆ ਨਾ, ਓਕੇ ਹੋ ਜਾਂਦੇ ਆ। ਲਓ ਜੀ ਤੇਲ ਆ, ਸਰ੍ਹੋਂ ਤੇਲ ਦੀ ਕੌਲੀ ਲੈ ਲਈ ਆ ਮੈਂ। ਤੇਲ ਵੈਸੇ ਇਹਨੂੰ ਖੁੱਲ੍ਹਾ ਚਾਹੀਦਾ ਆ। ਤੇ ਲਓ ਜੀ ਤੇਲ ਇਹਦੇ ਸਰ੍ਹੋਂ ਦੇ ਆਲੇ ਦੁਆਲੇ ਮੈਂ ਲਾਤੇ ਲਾਤਾ। ਤੇ ਹੁਣ ਕੜਛੀ ਨਾਲ ਪਾਉਣੇ ਇਹਨੂੰ। ਲਓ ਜੀ ਤੇਲ ਹੋ ਗਿਆ ਗਰਮ, ਤਾਂ ਆਪਾਂ ਇਹਨੂੰ ਥੋੜਾ ਸਿਮ ਕਰ ਦਿੰਦੇ ਆ। ਤੇ ਵਾਹਿਗੁਰੂ ਦੀ ਮਿਹਰ ਦੇ ਨਾਲ ਤਾਂ ਪਹਿਲਾਂ ਹੁਣ ਪੂੜਾ ਪਾਉਂਦੇ ਆ। ਤੇ ਆਹ ਜਿਹੜਾ ਪੱਤਾ ਪਿੱਪਲ ਦਾ ਨਾ, ਇਹਨੂੰ ਆਪਾਂ ਖਿਲਾਰ ਸਕਦੇ ਜਿੱਦਾਂ ਨਾ। ਯਾਨੀ ਕੱਚਾ ਨਹੀਂ ਰਹਿਣਾ ਚਾਹੀਦਾ। ਤੇ ਸਿਮ ਸੇਕ ਤੇ ਬਣਾਉਣਾ ਇਹਨੂੰ ਪੂੜੇ ਨੂੰ, ਮਾਲ ਪੂੜਿਆਂ ਨੂੰ।
ਇੰਨਾ ਤਾਂ ਕੰਮ ਹੈ ਪੂੜਿਆਂ ਦਾ, ਹੋਰ ਗੱਲ ਕੁਛ ਨਹੀਂ ਹੈਗੀ। ਤੇ ਮੈਂ ਵੀ ਅੱਜ ਪੂੜਿਆਂ ਨਾਲ ਪੰਗਾ ਲੈ ਹੀ ਲਿਆ ਨਾ, ਅੱਜ ਬਣਾਉਣੇ ਆ, ਕੱਲ੍ਹ ਬਣਾਉਣੇ ਆ, ਤੇ ਚਲੋ ਮੈਂ ਕਿਹਾ ਅੱਜ ਜਿਗਰਾ ਕੱਢ ਹੀ ਲੈਣਾ, ਅੱਜ ਬਣਾ ਹੀ ਲੈਣੇ ਆ। ਤੇ ਦੇਖੋ ਜੀ, ਦੇਖੋ ਜੀ, ਕੋਈ ਵੀ ਕੰਮ ਆ ਆਪਾਂ ਨੂੰ ਟਰਾਈ ਕਰਕੇ ਆਉਂਦਾ ਹੈ ਨਾ, ਕੋਈ ਵੀ ਜੇ ਨਾ ਵੀ ਆਉਂਦਾ ਹੋਵੇ ਟਰਾਈ ਕਰੋ ਸਹੀ, ਆਪ ਹੀ ਆ ਜਾਂਦਾ ਹੈ ਨਾ। ਤੇ ਰੋਟੀ ਪਾਣੀ ਦਾ ਖਾਸ ਕਰ ਜਿੱਦਾਂ ਕਹਿ ਲਓ ਕੋਈ ਚੀਜ਼ ਹੈ ਨਾ। ਲਓ ਜੀ, ਪੂੜੇ ਹੋ ਗਏ ਤਿਆਰ ਆਪਣੇ, ਵਧੀਆ ਵਧੀਆ ਟੇਸਟੀ ਟੇਸਟੀ ਹੈ ਨਾ। ਤੇ ਆਟੇ ਤੇ ਗੁੜ ਦਾ ਬਹੁਤ ਸੋਹਣਾ ਮੇਲ ਆ। ਤੇ ਮੇਰੀਆਂ ਮਾਵਾਂ, ਨਾਨੀਆਂ, ਦਾਦੀਆਂ ਸਾਰੀਆਂ ਇਸੇ ਤਰੀਕੇ ਨਾਲ ਬਣਾਉਂਦੀਆਂ ਸੀਗੀਆਂ। ਤਰੀਕਾ ਬਹੁਤ ਵਧੀਆ ਹੈ, ਹੈ ਨਾ, ਇੱਕਦਮ ਓਕੇ ਆ। ਆਹ ਲਓ ਜੀ, ਪਹਿਲਾ ਪੂੜਾ ਹੋ ਗਿਆ ਤਿਆਰ ਹੈ ਨਾ। ਤੇ ਪਹਿਲੇ 'ਚ ਤੁਸੀਂ ਦੱਸਣਾ ਮੈਨੂੰ ਮੇਰੇ ਭੈਣਾਂ ਕਮੈਂਟ ਕਰਕੇ ਵੀ ਵਧੀਆ ਲੱਗਾ ਜਾਂ ਤੁਹਾਨੂੰ ਤਰੀਕਾ ਤਾਂ ਤੋਂ ਹੈ ਵੀ ਆ ਕਿ ਹੋਰ ਕਿਹੜਾ, ਵੀ ਦੱਸਣਾ ਜ਼ਰੂਰ ਹੈ ਮੈਨੂੰ, ਹੈ ਨਾ। ਗੁੜ ਦੀ ਸਮੈਲ ਬੜੀ ਸੋਹਣੀ ਆਉਣ ਡਈ ਆ, ਵਾਹ ਵਾਹ ਕਿਆ ਬਾਤ ਹੈ। ਆਪਾਂ ਇਹਨੂੰ ਜਾਲਣਾ ਨਹੀਂ ਬਹੁਤਾ ਤੇ ਵਧੀਆ ਰੱਖਣਾ ਇਹਨੂੰ। ਲਓ ਜੀ, ਪਹਿਲਾ ਪੂੜਾ ਦੇਖੋ, ਤੁਹਾਨੂੰ ਮੈਂ ਦਿਖਾਉਂਦੀ ਹਾਂ। ਤੇ ਆਹ ਦੇਖੋ ਜੀ, ਪਹਿਲਾ ਪੂੜਾ ਹੈ ਨਾ, ਤੇ ਵਧੀਆ ਬਣਿਆ, ਓਕੇ ਹੋ ਗਿਆ ਨਾ। ਹੁਣ ਬਾਕੀ ਸਾਰੇ ਇੱਦਾਂ ਹੀ ਕੱਢ ਲੈਣੇ ਆ। ਤੇ ਆਹ ਲਓ ਜੀ, ਤੇਲ ਥੋੜਾ ਵੱਧ ਚਾਹੀਦਾ ਇਹਨੂੰ। ਤੇ ਜਿੱਦਾਂ ਕੜਛੀ ਨਾਲ ਇਦਾਂ ਹੀ ਬਸ ਪਾ ਦੇਣਾ ਇਹਨੂੰ। ਤੇ ਪੱਤੇ ਦੀ ਮਦਦ ਨਾਲ ਇਹਨੂੰ ਫੈਲਾ ਲੈਣਾ ਆਪਾਂ। ਸੇਕ ਆਪਾਂ ਸੇਮ ਹੀ ਰੱਖਿਆ ਇਹਦਾ।
ਚਲੋ ਅਸੀਂ ਇਸੇ ਤਰੀਕੇ ਨਾਲ ਹੁਣ ਮੈਂ ਸਾਰੇ ਪਕਾ ਲੈਣੀ ਆ। ਲਓ ਜੀ, ਪੂੜੇ ਹੋ ਗਏ ਤਿਆਰ ਤੇ ਆ ਦੇਖੋ ਜੀ, ਨਾਲ ਖੀਰ ਵੀ ਮੇਰੀ ਬਣ ਚੁੱਕੀ ਆ ਤੇ ਪੂੜੇ ਵੀ ਹੋ ਗਏ ਤਿਆਰ, ਮਾਲ ਪੂੜੇ, ਤੇ ਬਹੁਤ ਵਧੀਆ ਬਣੇ ਆ। ਦੇਖੋ ਜੀ, ਵਧੀਆ ਓਕੇ ਇੱਕਦਮ ਹਨਾ। ਤੇ ਜਿਹੜੇ ਮੇਰੇ ਵਿਦੇਸ਼ ਬੈਠੇ ਭੈਣ ਭਰਾ, ਉਹਨਾਂ ਦੇਖ ਕੇ ਮਨ ਥੋੜਾ ਹੁੰਦਾ ਹੋਊਗਾ ਨਾ, ਜਾਂ ਕਿੱਦਾਂ ਵੀ ਨਾ, ਜਿਹੜੀ ਇਹ ਪੰਜਾਬੀ ਜਿਹੜੇ ਕਲਚਰ ਡਿਸ਼ਾਂ ਹੁੰਦੀਆਂ ਨਾ, ਇਹ ਹਰੇਕ ਪੰਜਾਬੀ ਦੀ ਪਸੰਦ ਹੁੰਦੀਆਂ ਤੇ ਉਹਨਾਂ ਨੇ ਖਾਧੀਆਂ ਹੁੰਦੀਆਂ, ਬਣਾਈਆਂ ਹੁੰਦੀਆਂ ਨਾ। ਇਸ ਕਰਕੇ ਮੇਰੀਆਂ ਭੈਣਾਂ ਜ਼ਰੂਰ ਟਰਾਈ ਕਰਨ ਹਨਾ। ਤੇ ਕੰਮ ਇਹਦਾ ਕੁਛ ਨਹੀਂ ਹੈਗਾ ਤੇ ਬਸ ਦੇਖੋ ਜੀ, ਨਾ ਸੁੱਕੇ ਆ ਤੇ ਨਾ ਜਿੱਦਾਂ ਕਹਿ ਲਓ ਬਹੁਤੇ ਕਰੜੇ ਆ ਨਾ, ਇੱਕਦਮ ਮੁਲਾਇਮ ਜਿਹੇ ਓਕੇ ਇੱਕਦਮ ਵਧੀਆ ਆ। ਤੇ ਤਰੀਕਾ ਤਾਂ ਬਹੁਤ ਸੌਖਾ ਆ, ਤੁਸੀਂ ਮੇਰੇ ਭੈਣਾਂ ਜ਼ਰੂਰ ਟਰਾਈ ਕਰਕੇ ਦੇਖਿਓ, ਬਹੁਤ ਟੇਸਟੀ ਲੱਗਦੇ ਆ। ਔਰ ਸਮੈਲ ਬਹੁਤ ਸੋਹਣੀ ਆਉਣ ਡਈ ਹੈ, ਗੁੜ ਦੀ ਜੇ ਸਮੈਲ ਬਹੁਤ ਜ਼ਿਆਦਾ ਆ। ਜਦੋਂ ਗੁੜ ਨਿਕਲਦਾ ਵੀ ਹੁੰਦਾ ਬੇਣੇ ਤੇ ਉਦੋਂ ਵੀ ਦੂਰ ਦੂਰ ਤੱਕ ਸਮੈਲ ਜਾਂਦੀ ਹੁੰਦੀ ਹੈ ਗੁੜ ਦੀ ਵੀ ਹਨਾ, ਤੇ ਬਹੁਤ ਵਧੀਆ ਲੱਗਦਾ ਆ। ਤੇ ਆਟੇ ਦਾ ਤੇ ਗੁੜ ਦਾ ਸਮੈਲ ਬਹੁਤ ਸੋਹਣਾ, ਇੱਕ ਸ਼ਗਨ ਵਾਲੀ ਗੱਲ ਹੋ ਜਾਂਦੀ ਆ ਇਹ। ਤੇ ਜ਼ਰੂਰ ਮੇਰੇ ਭੈਣ ਟਰਾਈ ਕਰਨ। ਤਾਂ ਹੁਣ ਚੱਲਦੇ ਡਾਕਟਰ ਸਾਹਿਬ ਆਏ ਆ ਤੇ ਉਹਨਾਂ ਨੂੰ ਵੀ ਖਿਲਾਉਂਦੇ ਆ ਕੇ। ਹਾਂਜੀ, ਡਾਕਟਰ ਸਾਹਿਬ ਵੀ ਹੁਣ ਖੀਰ ਵੀ ਔਰ ਪੂੜੇ ਵੀ ਖਾ ਲਏ ਆ ਤੇ ਹੁਣ ਆਈ ਆ ਮੇਰੀ ਵਾਰੀ। ਤੇ ਦੇਖ ਕੇ ਮੈਨੂੰ ਬਹੁਤ ਯਾਨੀ ਕਾਹਲੀ ਪੈਂਦੀ, ਭੁੱਖ ਲੱਗਦੀ ਵੀ ਖਾ ਲਈਏ ਫਟਾਫਟ। ਤੇ ਸਮੈਲ ਬਹੁਤ ਸੋਹਣੀ ਆਉਣ ਡਈ ਆ ਤੇ ਸਮੈਲ ਆ ਕੇ ਬਹੁਤ ਟੇਸਟੀ, ਬਹੁਤ ਵਧੀਆ। ਦੇਖੋ ਇੱਕਦਮ ਨਰਮ ਆ, ਦੇਖੋ ਜੀ, ਇੱਕਦਮ ਨਰਮ, ਨਾ ਮੋਟੇ ਨਾ ਪਤਲੇ। ਤੇ ਮੇਰੀ ਭੈਣ ਜ਼ਰੂਰ ਟਰਾਈ ਕਰਕੇ ਦੇਖੋ, ਤੇ ਡਰਨ ਵਾਲੀ ਗੱਲ ਕੋਈ ਨਹੀਂ ਹੈਗੀ ਤੇ ਵਾਹਿਗੁਰੂ ਆਪੇ ਪਾਰ ਨਾਲ ਲਾ ਦਿੰਦੇ। ਚਲੋ ਠੀਕ ਹੈ ਜੀ, ਅੱਜ ਦੇ ਬਲੌਗ ਦਾ ਕਰਦੇ ਹਾਂ ਇੱਥੇ ਐਂਡ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਮੇਰੇ ਭੈਣਾਂ, ਤੁਹਾਨੂੰ ਮੇਰੇ ਬਲੌਗ ਕਿੱਦਾਂ ਦੇ ਲੱਗਦੇ ਆ।